ਉੱਚਾ ਕਰਨਾ ਇਹਨੂੰ?
ਤਿੰਨ ਫੁੱਟ ਥੱਲੋਂ ਹਾਈਟ ਫਰਸ਼ ਲੈ।
ਹੂੰ ਤੇ ਇਹਨੂੰ ਇਹਨੂੰ ਬਣਾਉਣਾ ਕਿੱਦਾਂ ਵਾ? ਮਤਲਬ ਕਿ ਅ, ਕੰਧਾਂ ਵਗੈਰਾ ਕੀ ਮਤਲਬ ਲੈਂਟਰ ਪਾਉਣਾ ਇਹਦੇ ਉੱਪਰ?
ਲੈਂਟਰ ਪਾਉਣਾ ਜੀ, ਕੰਧਾਂ ਪਾੜ ਕੇ ਪਿੱਲਰ ਦੇਣੇ ਪੈਣੇ।
ਇੰਨਾ ਲੋਕਾਂ ਨੇ ਰਾਸ਼ਨ ਦਿੱਤਾ ਤੁਹਾਡੇ ਤੇ ਇੱਥੇ ਬਹੁਤ ਕੁਝ ਆਇਆ, ਤੁਸੀਂ ਕੁਝ ਨਹੀਂ ਲਿਆ?
ਨਹੀਂ ਜੀ।
ਕਿਉਂ?
ਹਾਂਜੀ, ਘਰੇ ਬੈਠਾ ਰਿਹਾ ਮੈਂ।
ਨਹੀਂ ਜਿੱਦਾਂ ਹੂੰ ਬੜੀਆਂ ਸੰਸਥਾਵਾਂ ਆਈਆਂ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਬਣਾ ਕੇ ਜਾਵਾਂਗੇ। ਹੁਣ ਉਹ ਲੋਕਾਂ ਨੂੰ ਵੀਡੀਓ ਬਣਾ ਬਣਾ ਕੇ ਲੈ ਗਏ, ਚਲੇ ਗਏ। ਹੁਣ ਆਪਾਂ ਵੀ ਇੱਥੇ ਇਹ ਕੰਮ ਤਾਂ ਨਹੀਂ ਕਰਨਾਗੇ।
ਜਿਹੜੇ ਆਪਾਂ ਅ, ਸੇਵਾ ਕਰਨੀ ਨਾ ਭਾਜੀ, ਇਹ ਲੋਕਾਂ ਨੂੰ ਨਹੀਂ ਦਿਖਾਣੀ, ਹਨਾ?
ਇਹ ਇਹ ਰਿਕਾਰਡ ਹੈ, ਇਹ ਰਿਕਾਰਡਡ ਹੈ।
ਮੈਂ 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 ਤੁਹਾਨੂੰ ਵੀ ਮੈਂ ਇੱਥੇ ਹੜ੍ਹ ਆਇਆ ਹੋਇਆ ਸੀ, ਪਾਣੀ ਆਇਆ ਹੋਇਆ ਸੀਗਾ ਤੇ ਆਪਾਂ ਵੀਡੀਓ ਵੀ ਦੇਖੀਆਂ ਬਹੁਤ, ਹਨਾ, ਕਿ ਲੋਕੀ ਟਰਾਲੀਆਂ ਪਿੱਛੇ ਭੱਜਦੇ ਪਏ ਆ ਲੰਗਰ ਲੈਣ ਲਈ, ਜਾਂ ਅਸੀਂ ਜਿੱਥੇ ਜਾਂਦੇ ਪਏ ਸੀ ਸਾਡੇ ਹੱਥੀਂ ਖੋਹਣ ਨੂੰ ਪੈਂਦੇ ਪਏ ਸੀਗੇ।
ਹੂੰ ਆ ਜਾਓ।
ਉਹਦੇ ਨਾਲ ਗੱਲ ਕੀਤੀ ਤੇ ਬੜਾ ਇਮੋਸ਼ਨਲੀ ਜੀ ਭਾਜੀ ਫੀਲ ਹੋਇਆ। ਤੇ ਫਿਰ ਮੈਂ ਇਹ ਵੀਰ ਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀਰ ਦੇਖ, ਇੱਕ ਜਿਹੜਾ ਟਾਈਮ ਹੁੰਦਾ ਨਾ, ਉਹ ਟਾਈਮ ਨਿਕਲ ਜਾਂਦਾ ਹੁੰਦਾ। ਤੇ ਅਸੀਂ ਵੀਰ ਦੇ ਆਹ ਦੋ ਕਮਰੇ ਆ, ਇਹਨਾਂ ਨੂੰ ਲੈਂਟਰ ਪਾ ਕੇ, ਤੇ ਤੀਸਰੀ ਆ ਰਸੋਈ ਆ, ਇਹ ਵੀ ਬਾਲੇ ਦੀ ਛੱਤ ਆ, ਇਹਨਾਂ ਨੇ ਹੁਣ ਪਾਈ ਆ। ਤੇ ਜੇ ਕਿਰਪਾ ਹੋਈ ਸਾਰੇ ਵੀਰਾਂ ਦੀ ਤੇ ਇੱਥੇ ਵੀ ਆਪਾਂ ਲੈਂਟਰ ਪਾ ਕੇ ਦੇਵਾਂਗੇ।